ਲਓ ਜੀ, ਇਹ ਨੇ ਬਾਬਾ ਮਿਸਤਰੀ। ਹੁਣ ਤੁਸੀਂ ਆਖੋਗੇ ਮਿਸਤਰੀ ਬਾਬਾ? ਹਾਂਜੀ, ਸਹੀ ਸੁਣਿਆ। ਇਹ ਪਹਿਲਾਂ ਮਿਸਤਰੀ ਦਾ ਕੰਮ ਕਰਦਾ ਸੀ, ਟਰੈਕਟਰਾਂ ਦਾ ਮਿਸਤਰੀ ਸੀ। ਕਿਸੇ ਕਾਰਨ ਕੰਮ ਛੱਡਣਾ ਪਿਆ ਤੇ ਬਾਅਦ 'ਚ ਫਿਰ ਬਾਬਾ ਬਣ ਗਿਆ। ਪਰ ਲੱਛਣ ਮਿਸਤਰੀ ਵਾਲੇ 'ਚ ਗਏ ਨਹੀਂ। ਤੇ ਵੀਡੀਓ ਫਿਰ ਫੁੱਲ ਦੇਖੋ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ ਤੇ ਅਗਲਾ ਭਾਗ ਦੇ ਬਾਰੇ ਰਾਏ ਜ਼ਰੂਰ ਦੇਣਾ। ਦੇਖੋ ਫਿਰ ਫੁੱਲ ਵੀਡੀਓ, ਕਰੋ ਇੰਜੋਏ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ
ਗੱਲ ਸੁਣ ਓਏ, ਤੈਨੂੰ ਇਹ ਕਾਲੇ ਤੇਲ ਦੀ ਜੋਤ ਲਾਈ, ਤੂੰ ਜੋਤ ਕਿਉਂ ਨੀ ਲਾਉਂਦਾ? ਤੇ ਨਾਲੇ ਧੂਣਾ ਬੰਦ ਪਿਆ, ਲਾ ਕੇ ਪੁਰਾਣੇ ਫਿਲਟਰ ਧੂਣਾ ਚਾਲੂ ਕਰੋ।
ਜੈ ਹੋ ਬੈਲਟਾਂ ਵਾਲੇ ਬਾਬੇ ਦੀ ਜੈ।
ਬੋਲ ਬੱਚਾ।
ਬਾਬਾ, ਬਾਹਲਾ ਔਖਾ, ਬਾਹਲੇ ਟਾਈਮ ਦਾ ਡਿੱਕੀ ਜਾਂਦਾ।
ਕੀ ਗੱਲ, ਬੋਲ।
ਬਾਬਾ, ਨਵਾਂ ਲਿਆਂਦਾ ਟਰੈਕਟਰ, ਉਹ ਸਲੈਂਸਰ ਵਿੱਚ ਦੀ ਧੂੰਆਂ ਬਾਹਲਾ ਮਾਰਦਾ।
ਮੇਰਾ ਰੈਂਚ ਲਿਆ ਕੇ ਦੇ, ਕਿੱਥੇ ਆ? ਉਰੇ ਤੇਰੇ ਮੈਂ ਥੌਲਾ ਪਾਵਾਂ। ਨਾ ਇੰਨੇ ਟਾਈਮ ਦਾ ਬੈਠਾ ਤੇ ਤੈਨੂੰ ਐ ਨਹੀਂ ਪਤਾ ਵੀ ਸਲੈਂਸਰ ਵੀ ਟਰੈਕਟਰ ਹੋ ਲੇਟੇ ਕਰੂਗਾ, ਤੂੰ ਹੀ ਮਾਰੂਗਾ ਆ ਜਾਣਾ ਮੂੰਹ ਚੱਕ ਕੇ।
ਬਾਬਾ, ਚੱਪਲਾਂ ਚੱਕਾਂ?
ਓਏ ਤੂੰ ਡਾਂਗ ਚੱਕ ਓਏ ਤੂੰ। ਤੜਕੀ ਤੜਕੀ ਆਇਆ ਦਾ ਮੂੰਹ ਚੱਕ ਕੇ, ਨਾ ਕੋਈ ਗਰੀਸ ਦਾ ਡੱਬਾ, ਨਾ ਕੋਈ ਮਗਲੈਤ ਦਾ ਲੀਟਰ, ਵੀ ਕੁਛ ਤਾਂ ਚੜਾਵਾ ਚੜਾਵੋ। ਔਰ ਸਰੇ ਹੀ ਪਿਆ। ਗੱਲ ਸੁਣ ਲਓ ਤੂੰ ਵੀ। ਸੀਜ਼ਨ ਦਾ ਟਾਈਮ ਆ, ਸੰਗਤ ਵਾਧਾ ਕਰੂਗੀ, ਮਾੜੀ ਮੋਟੀ ਸਫਾਈ ਰੱਖਿਆ ਕਰ, ਨਾਲ ਲਾ ਲਿਆ ਕਰ।
ਠੀਕ ਆ ਬਾਬਾ। ਸੰਗਤ ਤਾਂ ਆਉਣ ਵੀ ਲੱਗੀ ਬਾਬਾ ਜੀ।
ਬਾਬੇ ਦਾ ਨਾਂ ਤਾਂ ਬਹੁਤ ਸੁਣਿਆ, ਹੱਲ ਹੋਊ ਪਤਾ ਨਹੀਂ ਨਾ, ਚੱਲ ਜਾ ਕੇ ਦੇਖਦੇ ਆਂ ਫਿਰ। 911 ਬਾਬੇ ਦੀ ਜੈ, 911 ਬਾਬੇ ਦੀ ਜੈ।
ਓਏ।
ਜੈ ਬਾਬਾ ਜੀ।
ਓਏ ਗੱਲ ਸੁਣ ਲਓ ਓਏ, ਮੈਂ ਆਇਆ ਸਹੀ ਚੰਗਾ, ਬਹਿ ਜਾਓ। ਐਂ ਕਰ ਬੱਚਾ।
ਹਾਂ ਬਾਬਾ ਜੀ।
ਇਹਨਾਂ ਟਿੱਕਾ ਟਿੱਕਾ ਗਰੀਸ ਦਾ ਲਾ ਸਾਰਿਆਂ ਦੇ।
ਟਿੱਕਾ ਕਿੱਥੋਂ ਲਾ ਦਈਏ ਬਾਬਾ, ਡੱਬੇ ਤਾਂ ਖਾਲੀ ਆ, ਕੋਈ ਲੈ ਕੇ ਤਾਂ ਆਉਂਦਾ ਨਹੀਂ।
ਲੈ ਕੇ ਤਾਂ ਆਪਾਂ ਵੀ ਨਹੀਂ ਕੁਛ ਆਏ ਬਾਬੇ ਤੋਂ।
ਓਏ ਐਂ ਕਰ, ਜੇ ਫਿਰ ਨਹੀਂ ਹੈਗਾ, ਧੂਣੇ 'ਚ ਲਾ ਦੇ ਫਿਲਟਰ ਦਾ ਟਿੱਕਾ, ਕੱਢ ਕੇ ਲਾ ਦੇ ਕਿਸੇ ਸਵਾਹ ਵਾਲੇ ਦਾ।
ਲਾ ਦਿੰਦੇ ਆ ਬਾਬਾ ਜੀ। ਲਓ ਬਾਬਾ ਜੀ।
ਕਿੱਧਰ ਗਈ, ਕਿੱਧਰ ਗਈ? ਆ ਪਈ ਆ।
911 ਬਾਬੇ ਦੀ ਜੈ, 911 ਬਾਬੇ ਦੀ ਜੈ।
ਲੈ ਵੀ ਜਿਹੜੇ ਬੰਦੇ ਦੇ ਟਰੈਕਟਰ ਦੀ ਲਿਫਟ ਨਹੀਂ ਚ ਕੰਮ ਕਰਦੀ, ਖੜਾ ਹੋ ਜਾਓ। ਕਰ ਦਈਏ ਫਿਰ ਕਿਰਪਾ।
ਹਾਂਜੀ।
ਬਹਿ ਜਾ। ਪਾਗੇ ਥੌਲਾ।
ਹਾਂਜੀ ਬਾਬਾ ਜੀ।
ਹੇ 6522 ਤੇ 911, ਭੇਜ ਕੋਈ ਸ਼ਕਤੀ 2511। ਚੱਲ ਬੱਚਾ, ਹੋ ਜਾਣਗੇ ਤੇਰੇ ਵਾਰੇ ਨਿਆਰੇ। ਲੈ ਦੇਖ ਲਾ, ਪਤੰਦਰ ਥੌਲਾ ਪਾ ਕੇ ਉਹ ਟੱਪ ਗਿਆ। ਚੜਾ ਵੀ ਨਹੀਂ ਚੜਾ ਕੇ ਜਾਂਦੇ ਯਾਰ, ਕੀ ਕਰਾਂਗੇ ਯਾਰ, ਇਸ ਲੋਟ ਦਾ ਟਾਈਮ ਪਾਸ ਹੀ ਨਹੀਂ ਹੋਣਾ ਆਪਣਾ।
ਬਾਬਾ ਅੱਜ ਗੱਲ ਲੱਗਦਾ ਹੈ ਤੇ ਆਪਾਂ ਵੀ ਟੱਪ ਚੱਲ ਗਏ ਬਹਿ ਬਹਿ ਕੇ, ਕਦੇ ਫੇਰ ਆ ਜਾਂਗੇ ਆਪਾਂ ਵੀ ਲੈ ਕੁਛ।
ਓਏ ਹੁਣ ਤੁਸੀਂ ਕਿੱਥੇ ਚੱਲੇ? ਬਹਿ ਜਾਓ।
ਬਸ ਬਾਬਾ ਜੀ, ਫੇਰ ਆਵਾਂਗੇ ਬਾਬਾ ਜੀ।
ਬੜਾ ਯਾਰ, ਜਦੋਂ ਮਿਸਤਰੀ ਪੁਣੇ ਦਾ ਕੰਮ ਕਰਦੇ ਸੀ, ਨਾ ਤਾਂ ਕੋਈ ਟਾਈਮ ਨਾਲ ਸਮਾਨ ਲੈ ਕੇ ਦਿੰਦਾ ਸੀ, ਨਾ ਕੋਈ ਪੰਜੀ ਦਿੰਦਾ ਸੀ। ਹੁਣ ਤੂੰ ਆਹ ਵੇਖ ਲਾ, ਹੁਣ ਆਹ ਕੰਮ ਫੜਿਆ ਸੀ, ਕਹਿੰਦੇ ਇਸ ਕੰਮ 'ਚ ਪੈਸੇ ਚੰਗੇ ਬਣਦੇ ਆ। ਹੁਣ ਨਹੀਂ ਕੋਈ ਚੜਾਵਾ ਚੜਾ ਕੇ ਦਿੰਦਾ।
ਬਾਬਾ ਜੀ ਤੇਰੇ ਨਾਲ ਰਹਿ ਪਏ ਮੈਂ ਤਾਂ ਭੁੱਖਾ ਮਰੂੰਗਾ। ਆ ਲੈ ਆਪਦੀ ਮਾਲਾ ਜਾਂ ਤਾਂ ਆਪ ਚੱਲੇ।
ਹੁਣ ਮੈਂ ਕੀ ਕੰਮ ਚਲਾਊਂ?